ਲਖਵਿੰਦਰ, ਜਿਹੜਾ ਇੱਕ ਲੱਖ ਪੱਚੀ ਹਜ਼ਾਰ ਵਾਲਾ ਦਰਵਾਜ਼ਾ ਬਣਿਆ ਹੋਇਆ ਹੈ, ਉਹਦਾ ਬੜਾ ਰੌਲਾ ਮਾਰਕੀਟ ਦੇ ਵਿੱਚ, ਉਹ ਦਿਖਾ ਪਹਿਲਾਂ ਤਾਂ ਸਾਰਿਆਂ ਤੋਂ।
ਵੀਰ ਜੀ, ਆਹ ਦੇਖੋ, ਇਹ ਇੱਕ ਲੱਖ ਪੱਚੀ ਹਜ਼ਾਰ ਵਾਲਾ ਦਰਵਾਜ਼ਾ ਹੈ ਜੀ।
ਅੱਛਾ।
ਇਹਦੇ ਤੇ ਮੈਂ ਤੁਹਾਨੂੰ ਹੁਣ ਜਿਹੜਾ ਇਹ ਦਰਵਾਜ਼ਾ ਪਿਆ ਤਾਂ ਮੈਂ ਤੁਹਾਨੂੰ ਦੇਊਂਗਾ ਬਾਰਾਂ ਹਜ਼ਾਰ ਰੁਪਏ ਦਾ ਜੀ ਸਿਰਫ।
ਅੱਛਾ।
ਪਰ ਜਿੰਨੀ ਅਗਲੇ ਨੇ ਹਾਰ ਸਿੰਗਾਰ ਲਾ ਕੇ ਇੱਕ ਲੱਖ ਪੱਚੀ ਦਾ ਬਣਾਇਆ, ਉਹਨਾਂ ਹਾਰ ਸਿੰਗਾਰ ਲਾ ਕੇ ਮੈਂ ਸਤਾਈ ਹਜ਼ਾਰ ਚ ਦੇ।
ਹਾਂ, ਫਿਰ ਬਾਈ ਤੂੰ ਲੱਕੜ ਬਦਲ ਦੇਂਗਾ?
ਵੀਰੇ, ਲੱਕੜ ਬਦਲ ਗਈ ਉਹ ਤਾਂ ਦੇਖੋ ਹੁਣ ਬੰਦੇ ਨੂੰ ਪਰਖ ਹੋਣੀ ਚਾਹੀਦੀ ਹੈ ਜੀ, ਕੋਈ ਪਰਖ ਵਾਲਾ ਬੰਦਾ ਲਿਆਓ।
ਹਾਂ ਹਾਂ
ਜੇ ਰੁਪਈਏ ਦਾ ਹੀ ਫਰਕ ਪੈ ਗਿਆ ਜਾਂ ਕਿਸੇ ਮਟੀਰੀਅਲ ਵਾਈਜ਼ ਜਾਂ ਕੋਈ ਪਾਲਿਸ਼ ਵਾਈਜ਼, ਦੇਖੋ ਦਸ ਹਜ਼ਾਰ ਰੁਪਏ ਦਾ ਪੱਲਾ ਜੇ ਸਾਗਵਾਨ ਨਾ ਹੋਇਆ ਵੀਰੇ, ਇੱਕ ਲੱਖ ਰੁਪਈਆ ਇਨਾਮ ਜੀ।
ਹਾਂ। ਜੇ ਸਾਗਵਾਨ ਨਾ ਹੋਇਆ, ਮੁੱਕ ਦੀ ਗੱਲ ਇਹ ਹੈ। ਅੱਛਾ।
ਬਾਕੀ ਜੋ ਮਰਜ਼ੀ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਜਿੰਨਾ ਮਰਜ਼ੀ ਜਲੂਸ ਕੱਢ ਦਿਓ, ਇਹ ਵੀ ਆਪਣਾ ਵਾਅਦਾ ਜੀ।
ਅੱਛਾ, ਤੇ ਫਿਰ ਬਾਈ ਇਹਦੇ ਜਿਵੇਂ ਉਹ ਦੂਸਰਾ ਮਿਸਤਰੀਆਂ ਦਾ ਮੈਥਡ ਹੁੰਦਾ ਬਣਾਉਣ ਦਾ, ਵੀ ਇਹ 'ਚ ਤਾਂ ਉਹ ਚੂਲਾਂ ਚਾਲਾਂ ਹੀ ਨਹੀਂ ਲਾਈਆਂ ਤੁਸੀਂ।
ਸਰ ਜੀ, ਇੱਕ ਅੱਧੀ ਚੀਜ਼ ਐਕਸਟਰਾ ਹੋਊਗੀ, ਨਾ ਕਿ ਘੱਟ, ਇਹ ਵੀ ਮੇਰੀ ਜ਼ਿੰਮੇਵਾਰੀ ਹੈ।
ਹਾਂ। ਅੱਛਾ।
ਇੱਕ ਲੱਖ ਪੱਚੀ ਹਜ਼ਾਰ ਰੁਪਏ ਦਾ ਪੱਲਾ ਬੰਦੇ ਨੇ ਬੋਲਿਆ ਸੀ, ਮੈਂ ਪੱਲਾ ਸਤਾਈ ਹਜ਼ਾਰ ਨੂੰ ਦੇਣ ਨੂੰ ਤਿਆਰ ਹਾਂ, ਚਾਹੇ ਦਸ ਬੰਦੇ ਆਪਾਂ ਲਵੇ ਖੜ ਕੇ ਗੱਲ ਕਰ ਲਓ ਜੀ।
ਹਾਂ, ਠੀਕ ਹੈ। ਤੇ ਇਹ ਕਲਮਾਂ ਵਾਲਾ ਬਾਈ?
ਕਲਮਾਂ ਵਾਲਾ ਪੱਲਾ ਜੀ, ਬੁਰਸਾਂ ਵਾਲਾ।
ਅੱਛਾ।
ਹਾਲਾਂਕਿ ਉਹ ਪੱਲਾ ਸਿੱਧੇ ਟੱਕਾਂ ਵਾਲਾ ਸੀ, ਮੇਰਾ ਤਾਂ ਫਿਰ ਵੀ ਕਲਮਾਂ ਵਾਲਾ ਪੱਲਾ ਜੀ।
ਹੂੰ। ਤੇ ਆਹ ਜਿਹੜੇ ਪਏ ਨੇ ਬਾਈ, ਇਹਨਾਂ ਦਾ ਕੀ ਹਿਸਾਬ ਹੈ?
ਇਹਨਾਂ ਦਾ ਤਾਂ ਉਹੀ ਰੇਟ ਆ ਗਿਆ ਜੀ ਜਿਹੜਾ ਆਪਾਂ ਕਹਿ ਦਿੰਦੇ ਆ ਵੀ ਪੰਜ ਹਜ਼ਾਰ, ਪਚਵੰਜਾ ਸੌ, ਅੱਠ ਹਜ਼ਾਰ, ਸਾਡੇ ਕੋਲੇ ਪੱਚੀ ਸੌ, ਅਠਾਈ ਸੌ, ਤਿੰਨ ਹਜ਼ਾਰ ਜੀ।
ਹਾਂ। ਤੇ ਜੇ ਇਹਨੂੰ ਕੁਝ ਹੋ ਗਿਆ ਬਾਈ?
ਹੋ ਗਿਆ ਦਸ ਸਾਲ ਦੇ ਵਿੱਚ ਪੁਰਾਣਾ ਦੇ ਕੇ ਨਵਾਂ ਜਦੋਂ ਮਰਜ਼ੀ ਲੈ ਜਾਓ ਜੀ।
ਅੱਛਾ, ਆਉਣ ਜਾਣ ਹੀ ਕਰਨਾ।
ਲਿਖਤੀ ਰੂਪ ਲਿਖਤੀ ਰੂਪ 'ਚ ਗਰੰਟੀ ਹੈ ਜੀ।
ਠੀਕ ਹੈ, ਠੀਕ ਹੈ। ਤੇ ਇੱਧਰ ਪਏ ਨੇ?
ਹਰ ਇੱਕ ਆਹ ਰਸ਼ੀਅਨ ਗੈਲ ਦਾ ਪੱਲਾ ਜੀ।
ਹੂੰ,
ਰਸ਼ੀਅਨ ਆਮ ਪੱਲੇ ਦੀ ਇੱਕ ਲੇਬਰ ਲੇਬਰ ਪੰਦਰਾਂ ਸੌ ਰੁਪਏ ਮਿਸਤਰੀ ਘੱਟੋ ਘੱਟ ਲੈਂਦਾ, ਮੈਂ ਤੁਹਾਨੂੰ ਪੈਂਤੀ ਸੌ ਚ ਪੱਲਾ ਦੇ ਦੂੰਗਾ ਜੀ।
ਬਿਲਕੁਲ ਬਿਲਕੁਲ। ਤੇ ਬਾਈ ਲੇਬਰ ਕਿਉਂ ਨਹੀਂ ਲੈਂਦੇ ਫਿਰ ਆਪਾਂ?
ਲੇਬਰ ਜੀ ਸਾਡੇ ਕੋਲੇ ਸਿਰਫ ਚਾਰ ਸੌ ਰੁਪਏ ਲੇਬਰ ਲੈਂਦੇ ਆ ਪੱਲੇ ਦੀ।
ਅੱਛਾ,
ਚਾਰ ਸੌ ਰੁਪਏ ਪੱਲਾ ਸਾਨੂੰ ਲੇਬਰ ਪੈਂਦੀ ਆ, ਚਾਰ ਸੌ ਰੁਪਏ ਹੀ ਲੇਬਰ ਅਸੀਂ ਲੈਂਦੇ ਆ।
ਇੰਨੀ ਘੱਟ ਕਿਉਂ ਪੈਂਦੀ ਹੈ?
ਕੱਲੀ ਆਪਾਂ ਲੇਬਰ ਤੇ ਇੰਨੀ ਘੱਟ ਕਿਉਂ ਪੈਂਦੀ ਹੈ ਜੀ?
ਇੰਨੀ ਘੱਟ ਕਿਉਂ ਪੈਂਦੀ ਹੈ ਬਾਈ?
ਆਪਾਂ ਬਲਕ 'ਚ ਮਾਲ ਤਿਆਰ ਕਰਾਉਂਦੇ ਆ।
ਅੱਛਾ।
ਹਾਂ, ਚਾਰ ਸੌ ਪੈਂਦੀ ਹੈ। ਬਾਕੀ ਕੱਲਾ ਲੇਬਰ ਦਾ ਵੀ ਨਹੀਂ ਹੈਗਾ ਜੀ, ਕੱਲੇ ਮਟੀਰੀਅਲ 'ਚ ਵੀ ਬਹੁਤ ਫਰਕ ਆ।
ਅੱਛਾ।
ਆਮ ਫੱਟੇ ਲੈਣ ਵਗ ਜਾਓ, ਤੁਹਾਨੂੰ ਇੱਕ ਪੱਲੇ ਦੇ ਫੱਟੀ ਦਸ ਹਜ਼ਾਰ ਦੇ ਦੇ ਦਿੰਦੇ ਨੇ ਜੀ।
ਹੂੰ।
ਵੇਸਟਿੰਗ ਜਾਂਦੀ ਹੈ,
ਐਂ ਤਾਂ ਜਦੋਂ ਮਿਸਤਰੀ ਸਮਾਨ ਜਾਂ ਲਿਖਣ ਲੱਗ ਜਾਂਦਾ, ਖਾਸਾ ਹੋ ਜਾਂਦਾ ਕੰਮ।
ਵੇਸਟਿੰਗ ਬਹੁਤ ਜਾਂਦੀ ਹੈ ਜਦੋਂ ਤੁਸੀਂ ਘਰੇ ਮਾਲ ਬਣਾਉਂਦੇ ਤਾਂ ਵੇਸਟਿੰਗ।
ਬਿਲਕੁਲ। ਤੇ ਜਿਹੜੀਆਂ ਆਹ ਚੀਜ਼ਾਂ ਨੇ, ਜਿਵੇਂ ਆਹ ਰੋੜਾਂ ਵਗੈਰਾ ਪਈਆਂ ਹੋਈਆਂ ਨੇ।
ਇਹ ਸਟੀਲ ਦੀ ਰਾਡ ਬਿਲਕੁਲ ਫ੍ਰੀ ਪਾ ਕੇ ਦਿੰਦੇ ਆ ਅਸੀਂ, ਇਹਦਾ ਕੋਈ ਪੈਸਾ ਨਹੀਂ।
ਅੱਛਾ, ਜੇ ਕੋਈ ਕਹੇ ਵੀ ਆਹ ਦੋ ਤੋਂ ਵੱਧ ਪਵਾਉਣੀਆਂ ਨੇ?
ਤੁਸੀਂ ਮੈਂ ਕਹਿਣਾ ਜੀ ਦਸ ਪਵਾ ਲਓ ਤਾਂ ਵੀ ਕੋਈ ਐਕਸਟਰਾ ਪੈਸਾ ਨਹੀਂ, ਜਿੰਨੀ ਮਰਜ਼ੀ, ਜਿਹੋ ਜਿਹਾ ਤੁਹਾਡੀ ਇੱਛਾ ਹੈ ਉਹੋ ਜਿਹਾ ਡਿਜ਼ਾਈਨ।
ਕਿਵੇਂ ਮਰਜ਼ੀ ਜਿੱਤ ਖੁਸ਼ ਕਰ ਲੈ। ਠੀਕ ਹੈ। ਆਹ ਡਬਲ ਵਾਲਾ ਆ ਗਿਆ, ਸਿੰਗਲ ਵਾਲਾ ਆ ਗਿਆ।
ਇਹ ਦੋਨੇ ਡਬਲ ਵਾਲੇ ਨੇ, ਪਰ ਸਿੰਗਲ ਦਾ ਇੱਕ ਸੌ ਪੈਂਤੀ ਹੈ ਜੀ, ਡਬਲ ਦਾ ਇੱਕ ਸੌ ਪਚਵੰਜਾ ਰੁਪਏ ਰੇਟ ਹੈ ਜੀ।
ਅੱਛਾ, ਓਕੇ। ਤੇ ਇੱਧਰ ਪਏ ਆ ਬਈ ਆ ਮਾਰਬਲ ਸ਼ੇਡ ਜਿਹਾ ਬੜਾ ਘੈਂਟ ਆ।
ਇਹ ਮਾਰਬਲ ਸ਼ੇਡ ਦੇ ਵਿੱਚ ਵੀ ਤੁਹਾਨੂੰ ਸਿਰਫ ਇਹਦੇ ਵਿੱਚ ਬਸ ਮੇਰੇ 'ਚ ਇੱਕ ਘਾਟ ਰਹਿ ਜਾਂਦੀ ਹੈ ਥੋੜੀ ਜਿਹੀ, ਕਿਉਂਕਿ ਮੈਂ ਨਾ ਕੋਈ ਚੀਜ਼ ਜ਼ਿਆਦਾ ਜਚਾ ਕੇ ਨਹੀਂ ਲਾਉਂਦਾ।
ਹੂੰ।
ਮੰਨ ਲਓ ਵੀ ਇਹਦੇ ਉੱਤੇ ਪੰਜ ਲਾਈਟਾਂ ਛਿੜਤੀਆਂ, ਇਹਦੇ ਰੰਗ ਆਏ, ਉਹ ਚੀਜ਼ ਨਾਲ ਇਹਨੇ ਪੱਲੇ ਨੇ ਦਸ ਹਜ਼ਾਰ ਦਾ ਹੋ ਜਾਣਾ ਬਾਈ।
ਅੱਛਾ, ਬਿਲਕੁਲ।
ਪਰ ਆਪਾਂ ਨੇ ਹੁਣ ਉਹ ਲਾਈਟਾਂ ਤਾਂ ਨਹੀਂ ਨਾਲ ਦਿੰਦੇ, ਦੇਣਗੇ ਤਾਂ ਪੱਲਾ ਹੀ ਬਸ,
ਇੱਕ ਮੇਨ ਗੱਲ ਆ ਗਈ ਵੀ ਵੱਢਣਾ ਨਹੀਂ ਕਿਸੇ ਨੂੰ, ਮੇਨ ਗੱਲ ਇਹ ਹੈ।
ਵੱਢਣਾ ਨਹੀਂ। ਸਿਰਫ ਸੌ ਰੁਪਏ ਗੇਟ ਤੇ ਕੰਮ ਕਰਨਾ ਹੈ, ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ।
ਹਾਂ,
ਸਕਰੀਨਸ਼ਾਟ ਸਾਰੀ ਦੁਨੀਆ 'ਚ ਘੁੰਮ ਲਿਓ ਲੈ ਕੇ, ਤੁਹਾਨੂੰ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਇਹ ਪੱਲਾ ਮਿਲੂਗਾ ਨਹੀਂ ਜੀ, ਮੇਰੀ ਜ਼ਿੰਮੇਵਾਰੀ।
ਬਿਲਕੁਲ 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 ਬਾਈ।
ਨਾਲ ਨਾਲ ਕੁਆਲਿਟੀ।
ਤੇ ਜਿਹੜਾ ਆ ਨਾਲ ਪਿਆ ਬਾਈ?
ਇਹ ਵੀ ਇੱਕ ਸੌ ਪੈਂਤੀ ਟੀਕ ਰੇਸ ਹੈ ਜੀ।
ਅੱਛਾ।
ਟੀਕ ਰੇਸੇ ਦੇ ਵਿੱਚ ਕੀ ਹੁੰਦਾ, ਸਭ ਤੋਂ ਜ਼ਿਆਦਾ ਚੱਲਣ ਵਾਲਾ ਇਹ ਕਲਰ ਆ ਅੱਜ ਦਾ।
ਤੇ ਜਿਹੜਾ ਆਹ ਸਵਾ ਲੱਖ ਵਾਲੇ ਦੇ ਨਾਲ ਪਿਆ ਬਾਈ?
ਇਹ ਐਕਸੈਂਟ ਐਸਾ ਦਾ ਆ ਗਿਆ ਜੀ।
ਅੱਛਾ, ਆ ਬਾਈ ਬੜਾ ਸੋਹਣਾ ਬਣਿਆ ਡਿਜ਼ਾਈਨ ਜਿਹਾ ਹਨਾ, ਕਿਆ ਬਾਤ ਹੀ ਆ ਕੰਮ।
ਐਕਸੈਂਟ ਐਸਾ ਦੇ ਵਿੱਚ ਪੰਜ ਡੀ ਲੁੱਕ, ਪੰਜ ਡੀ ਲੁੱਕ ਹੈ ਜੀ ਇਹ। ਇਹ ਤੇ ਵੀਹ ਘੰਟੇ ਮਸ਼ੀਨ ਚੱਲੀ ਆ ਲਗਾਤਾਰ।
ਅੱਛਾ,
ਹਾਂ, ਵੀਹ ਘੰਟੇ ਮਸ਼ੀਨ ਚੱਲਣ ਦਾ ਦਸ ਹਜ਼ਾਰ ਰੁਪਇਆ ਲੈ ਲੈਂਦੇ ਨੇ, ਪਰ ਆਪਾਂ ਸਣੇ ਪੱਲਾ।
ਇਹ ਲਖਵਿੰਦਰ ਲੱਕੜ ਤਾਂ ਹੈ ਨਹੀਂ ਬਾਈ, ਇਹ ਕੀ ਸਿਸਟਮ ਹੁੰਦਾ ਇਹਦਾ ਮਤਲਬ ਕਿ?
ਇਹ H D H M ਆਰ ਹੁੰਦਾ ਜੀ ਐਕਸੈਂਟ ਐਸਾ ਦਾ, ਓਰੀਜਨਲ ਓਰੀਜਨਲ ਕੰਮ ਹੈ ਇਹ।
ਅੱਛਾ,
ਮੈਂ ਦਾ ਮਤਲਬ
ਇਹਦੀ ਵਾਰੰਟੀ ਗਰੰਟੀ ਤੇ ਇਹਦੀ ਖਾਸੀਅਤ?
ਖਾਸੀਅਤ ਇਹਦੀ ਇਹ ਸਭ ਤੋਂ ਵੱਡੀ ਗੱਲ ਤਾਂ ਇਹ ਐਕਸੈਂਟ ਐਸਾ ਕੰਪਨੀ ਦਾ ਹੈ।
ਹਾਂ,
ਦੂਸਰੀ ਗੱਲ, ਇਹਦੀ ਕੰਪਨੀ ਪੱਚੀ ਸਾਲ ਦੀ ਗਾਰੰਟੀ ਲੈਂਦੀ ਹੈ।
ਮਤਲਬ ਕਿ ਪਾਣੀ, ਧੁੱਪ ਵਗੈਰਾ ਕਿਸੇ ਚੀਜ਼ ਨਾਲ।
ਅੱਗ ਵੀ ਨਹੀਂ ਲੱਗਦੀ ਜੀ ਇਹਨੂੰ, ਫਾਇਰ ਪ੍ਰੂਫ ਵੀ ਹੈ ਇਹ, ਲੋਹੇ ਤੋਂ ਵੀ ਗਾਹਾਂ ਵਾਲਾ ਕੰਮ।
ਅੱਛਾ, ਲੋਹੇ ਲੋਹੇ ਤੋਂ ਵੀ ਗਾਹਾਂ ਦਾ ਕੰਮ ਹੈ। ਤੇ ਇਦੂ ਬਿਨਾਂ ਡਿਜ਼ਾਈਨ ਬਾਈ ਹੋਰ?
ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਜੀ, ਦੁਨੀਆ ਭਰ ਦੇ ਡਿਜ਼ਾਈਨ, ਦੁਨੀਆ ਭਰ ਦੇ ਕਲਰ, ਦੁਨੀਆ ਭਰ ਦੀਆਂ ਚੀਜ਼ਾਂ ਆਪਣੇ ਕੋਲੇ ਹੁੰਦੀ ਹੀ ਹੁੰਦੀਆਂ ਨੇ।
ਬਿਲਕੁਲ। ਤੇ ਆਪਾਂ ਮਾੜੀ ਫੈਕਟਰੀ ਵੀ ਦਿਖਾ ਦਈਏ, ਕੋਈ ਲੁਕੋ ਜਾ ਰੱਖੇ ਦਾ ਫਾਇਦਾ ਨਹੀਂ ਹਨਾ। ਜੇ ਕੋਈ ਬਾਈ ਇੱਥੇ ਆ ਕੇ ਵਿਜ਼ਿਟ ਕਰੂਗਾ ਤੇ ਫੈਕਟਰੀ ਫੈਕਟਰੀ ਫਿਰ ਐਂ ਕਿਵੇਂ ਮਰਜ਼ੀ ਫਿਰਦਾ ਰਹੇ।
ਤੁਸੀਂ ਜਿਹੜੀ ਜਿਵੇਂ ਮਰਜ਼ੀ ਦੇਖੋ ਜੀ, ਜੇ ਕੋਈ ਲੋਕਲ ਕੰਪਨੀ ਦੀ ਆਈਟਮ ਨਿਕਲਦੀ ਆਪਣੀ ਕੰਪਨੀ ਚੋਂ ਤਾਂ ਆਪਾਂ ਉਹਨੂੰ ਸਪੈਸ਼ਲ ਇਨਾਮ ਦੇਵਾਂਗੇ ਜੀ।
ਅੱਛਾ, ਹੂੰ,
ਹਰ ਇੱਕ ਚੀਜ਼ ਤੁਹਾਨੂੰ ਕੰਪਨੀ ਬ੍ਰਾਂਡ ਮਿਲੂਗੀ, ਸਨਮੈਕੇ ਤੋਂ ਲਾ ਕੇ, ਬੋਰਡ ਤੋਂ ਲਾ ਕੇ ਡਿਜ਼ਾਈਨ।
ਅੱਛਾ, ਆ ਉਹ ਗੇਟ ਬਣੀ ਜਾਂਦਾ ਹਨਾ।
ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ, ਹਲੇ ਦੇ ਪਾਲਿਸ਼ਾਂ ਪੁਲਸਾਂ ਵੱਜਣੀਆਂ ਨੇ।
ਤੇ ਲਖਵਿੰਦਰ ਜੀ ਕੋਈ ਡਿਜ਼ਾਈਨ ਬਾਈ ਆਪਦਾ ਲਿਆਵੇ?
ਜਿਹੇ ਜਿਹਾ ਮਰਜ਼ੀ ਡਿਜ਼ਾਈਨ ਇੱਥੇ ਹੀ ਬਣਾ ਕੇ ਦੇਵਾਂਗੇ ਜੀ ਸਾਰਾ।
ਅੱਛਾ, ਇੱਥੇ ਹੀ ਬਣਾਉਣਾ ਆਪਾਂ ਤਾਂ ਬਸ ਕਰ ਦੇਣਾ। ਠੀਕ ਹੈ,
ਆਹ ਮਾਲ ਪਿਆ, ਮਾਲ ਚੈੱਕ ਕਰ ਸਕਦਾ, ਗਾਹਕਾਂ ਦਾ ਮਾਲ ਪਿਆ।
ਆ ਨਾਂ ਲਿਖੇ ਪਏ ਨੇ ਹਨਾ। ਹੁਸ਼ਿਆਰ ਆਪਾਂ ਖੜੇ ਆ ਬਾਈ ਲੌਂਗੋਵਾਲ ਸੰਗਰੂਰ ਦੇ ਵਿੱਚ, ਤੇ ਹੁਸ਼ਿਆਰਪੁਰ ਤੋਂ ਤਾਂ ਬਾਟ ਹੀ ਖਾਸੀ ਹੋ ਜੂਗੀ।
ਸਾਡਾ ਆਪਦਾ ਤਾਂ ਇੱਕ ਪੱਲਾ ਵੀ ਨਹੀਂ ਹੈਗਾ, ਤਾਂ ਸਾਰੇ ਆਰਡਰਾਂ ਦੇ। ਢਾਈ ਸੌ ਕਿਲੋਮੀਟਰ ਹੈ ਜੀ, ਢਾਈ ਸੌ ਕਿਲੋਮੀਟਰ ਤੋਂ ਬੰਦੇ ਨੌਲੇਜ ਅਗਲਾ ਹਰ ਇੱਕ ਲੈਂਦਾ ਹੀ ਹੈ ਜੀ ਮਾਲ।
ਅੱਛਾ, ਤੇ ਫਿਰ ਜਿਵੇਂ ਆਪਾਂ ਮਿਸਤਰੀ ਭੇਜਦੇ ਆ ਨਾਪ ਨੂਪ ਲੈਣ, ਉਹ ਵੀ ਖਾਸੇ ਲੈਂਦਾ ਹੋਊ।
ਉਹ ਬਿਲਕੁਲ ਫ੍ਰੀ ਹੈ ਜੀ, ਕੋਈ ਪੈਸਾ ਨਹੀਂ ਉਹਦਾ,
ਅੱਛਾ, ਤੇ ਕਮਾਲ ਦੀ ਗੱਲਬਾਤ ਆ ਬਾਈ ਸਾਰੀ ਜੇ ਦੇਖਿਆ ਜਾਵੇ।
ਨਾਪ ਫ੍ਰੀ ਹੈ ਜੀ।
ਅੱਛਾ,
ਆਹ ਕਪੂਰਥਲਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਪਤਾ ਨਹੀਂ ਕਿੱਥੇ ਕਿੱਥੇ ਦਾ ਮਾਲ, ਮੈਨੂੰ ਖੁਦ ਵੀ ਕਈ ਵਾਰ ਤਾਂ ਮੈਂ ਹੈਰਾਨ ਹੋਇਆ।
ਆ ਵਿੱਚ ਤਾਂ ਜੰਮੂ ਵਾਲਾ ਵੀ ਦੇਖੀ ਜਾਂਦੇ ਸੀ ਆਪਾਂ ਖੜੇ ਉਦੋਂ।
ਜੰਮੂ ਵੀ ਪਿਆ ਜੀ, ਜੰਮੂ ਦਾ ਮਾਲ ਪਿਆ, ਜਿੱਥੇ ਮਰਜੀ ਹਰ ਇੱਕ ਏਰੀਏ ਦਾ, ਹਰ ਇੱਕ ਸਟੇਟ ਦਾ, ਹਰ ਇੱਕ ਜ਼ਿਲ੍ਹੇ ਦਾ ਸਾਡੇ ਕੋਲੇ ਤੁਹਾਨੂੰ ਮਾਲ ਮਿਲੇ।
ਬਿਲਕੁਲ ਬਿਲਕੁਲ ਬਿਲਕੁਲ, ਲਿਖੇ ਪਏ ਨੇ ਨਾਂ ਜਮਾ ਹਨਾ।
ਆ ਕੇ ਬਕਾਇਦਾ ਤੁਸੀਂ ਗਾਹਕ ਨਾਲ ਗੱਲ ਕਰ ਸਕਦੇ ਹੋ ਜੀ।
ਤੇ ਅੱਛਾ,
ਆਹ ਸ਼ੀਟਾਂ ਪਈਆਂ ਨੇ ਜੀ,
ਕੁਛ ਤਾਂ ਬਾਈ ਸਟਾਕ ਇਕੱਠਾ ਚੱਕਦਾ ਕਰਕੇ ਰੇਟ ਦਾ ਕਾਫੀ ਫਰਕ ਪੈ ਜਾਂਦਾ। ਬਾਕੀ ਜਿਹੜੀ ਮੇਨ ਗੱਲਬਾਤ ਆ ਗਈ, ਆਹ ਜਿਹੜੀਆਂ ਮਸ਼ੀਨਾਂ ਨੇ ਗੁਜਰਾਤ ਤੋਂ ਇੰਪੋਰਟ ਹੋਈਆਂ ਨੇ, ਰੇਟ ਖਾਸਾ ਘੱਟ ਜਾਂਦਾ ਲੇਬਰ ਵਗੈਰਾ ਦਾ।
ਆਹ ਦੇਖੋ ਸਾਗ ਸਾਗਵਾਨ ਦੇ ਵਿੱਚ ਮੋਰਨੀ ਕੱਢੀ ਹੋਈ ਹੈ ਜੀ।
ਆਹ ਬੜੀ ਸੋਹਣੀ ਬਣੀ ਆ ਬਾਈ, ਕਿਆ ਬਾਤ ਹੀ ਹੈ ਯਾਰ।
ਆਹ ਦੇਖੋ ਹੁਣ ਆਹ ਜਿਹੜੇ ਪੱਲੇ ਨੇ ਨਾ, ਆਪਾਂ ਕਹਿ ਦਿੰਦੇ ਕਲਾਸਿਕ ਲੁੱਕ ਦੇ ਵਿੱਚ ਪੱਲਾ, ਇਹ ਸੱਤ ਅੱਠ ਹਜ਼ਾਰ ਰੁਪਏ ਦਾ ਪੱਲਾ ਜੀ ਸਾਰਾ, ਸੱਤ ਕੁ ਹਜ਼ਾਰ ਦਾ।
ਹੂੰ, ਬਿਲਕੁਲ,
ਤੁਸੀਂ ਇਹਦੇ ਵਿੱਚ ਹੋਰ ਕੋਈ ਚੀਜ਼ ਨਹੀਂ ਹੈਗੀ, ਕੱਲੀ ਲੱਕੜ ਲੱਕੜੀ ਹੈ ਜੀ,
ਮਤਲਬ ਯਾਰ ਜਿੰਨਾ ਸਿੰਪਲ ਹੋਊ ਸੋਹਣਾ ਲੱਗੂਗਾ ਹਨਾ।
ਸੋਹਣਾ ਲੱਗੂ।
ਬਿਲਕੁਲ ਬਾਈ।
ਸਾਰੀਆਂ ਚੀਜ਼ਾਂ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਪਵਾਓ, ਜਿਹੋ ਜਿਹਾ ਮਰਜ਼ੀ ਕਲਰ ਲਓ, ਤੁਹਾਨੂੰ ਹਰ ਇੱਕ ਚੀਜ਼ ਪੂਰੇ ਪਰਫੈਕਟ। ਔਰ ਇੱਕ ਗੱਲ ਹੋਰ ਹੈ ਜੀ, ਆਹ ਦੇਖੋ ਅਸੀਂ ਮੇਕ ਵੀ ਹੱਥ ਨਾਲ ਨਹੀਂ ਲਾਉਂਦੇ,
ਅੱਛਾ ਜੀ, ਅੱਛਾ,
ਹਰ ਇੱਕ ਚੀਜ਼ ਹੈ ਜਿਹੜੀ ਉਹ ਮਸ਼ੀਨੀ ਹੈ।
ਸੌਖਾ ਹੋ ਗਿਆ ਕੰਮ ਹਨਾ, ਥੋੜੀਆਂ ਨਾ ਕੁੱਟੀ ਜਾਂਦੇ ਅੱਗੇ।
ਔਖਾ ਹੋ ਗਿਆ ਨਾ, ਕੋਈ ਹਥੌੜੀ ਨਹੀਂ ਮਿਸਤਰੀ ਨੂੰ ਚਲਾਉਣ ਦੇਣੀ, ਸਾਰਾ ਸੀ ਐਨ ਸੀ ਵਰਕ ਹੈ।
ਹਾਂ,
ਸੂਤ ਭਰ ਵੀ ਪੱਲਾ ਹੱਲ ਗਿਆ, ਕਲਮਾਂ ਜਿੰਨੀਆਂ ਵੀ ਕਲਮਾਂ ਇਹਦੇ ਲੱਗੀਆਂ ਨੇ, ਜੇ ਇੱਕ ਪੱਲੇ ਦੇ ਵਿੱਚ ਘੱਟੋ ਘੱਟ ਸੌ ਕਲਮ ਹੈ ਜੀ,
ਮੇਖ ਤਾਂ ਲੱਗੀ ਵੀ ਨਹੀਂ ਦਿੰਦੀ ਯਾਰ ਜੇ ਪ੍ਰੋਪਰ ਦੇਖਿਆ ਜਾਵੇ ਹਨਾ।
ਨੱਬੇ ਡਿਗਰੀ ਦੇ ਵਿੱਚ ਕਲਮਾਂ ਵੱਢਦਾ ਹੀ ਮਿਸਤਰੀ ਮਰ ਜਾਂਦਾ ਵਿਚਾਰਾ ਮੇਰੇ ਵਰਗਾ।
ਬਿਲਕੁਲ ਬਾਈ
ਹੁਣ ਤੱਕ ਅਸੀਂ ਨੇ ਭਾਵੇਂ ਦਾ ਹੱਥਾਂ ਨਾਲ ਹੀ ਕਰਿਆ ਸਾਰਾ ਕੁਝ।
ਜੀ, ਮੁੜ ਕੇਰਾ ਆ ਗਿਆ ਬਾਈ, ਮੁੜ ਕੇ ਜਾਣ ਦਾ ਨਾਂ ਨਹੀਂ ਲੈਂਦਾ ਅਗਲਾ ਹਨਾ।
ਤੁਸੀਂ ਸਸਤੇ ਵਾਲੀ ਵਧੀਆ ਸੋਚ ਲੈ ਕੇ ਆਉਂਗੇ, ਜੇ ਤੁਸੀਂ ਕਹੋਗੇ ਵੀ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਕੋਠੀ ਕੰਪਲੀਟ ਕਰਨੀ ਹੈ, ਮੈਂ ਪੰਜਾਹ 'ਚ ਵੀ ਕਰ ਦੂੰ ਬਾਈ, ਪੰਜ ਲੱਖ 'ਚ ਵੀ ਕਰ ਦਾਂਗੇ, ਪੰਜਾਹ ਹਜ਼ਾਰ 'ਚ ਵੀ ਕਰ ਦਾਂਗੇ, ਸੱਤਰ ਹਜ਼ਾਰ 'ਚ।
ਹੂੰ, ਠੀਕ ਹੈ। ਤੇ ਲਖਵਿੰਦਰ, ਹੁਣ ਤੱਕ ਕਿੰਨੇ ਹੋ ਗਈਆਂ ਹੋਣੀਆਂ ਕੋਠੀਆਂ ਵਗੈਰਾ ਤਿਆਰ?
ਸਾਡੀ ਪੱਚੀ ਹਜ਼ਾਰ ਕੋਠੀ ਕੰਪਲੀਟ ਹੋ ਗਈ ਬਾਈ,
ਕਿਆ ਬਾਤ ਆ ਬਾਈ, ਇਹ ਤਾਂ ਮੁਬਾਰਕ ਵਾਲੀ ਗੱਲਬਾਤ ਆ ਤੇਰੇ ਵਾਸਤੇ।
ਦਿਨ ਰਾਤ ਮਿਹਨਤ ਕਰਕੇ ਅਸੀਂ ਨੇ।
ਬਿਲਕੁਲ ਬਾਈ।
ਕੀ ਕਹਿਣਾ, ਵਿੱਚੋਂ ਪੰਜ ਚਾਰ ਕਸਟਮਰ ਇਹੋ ਜਿਹੇ ਨੇ ਜਿਹੜੇ ਮੰਨ ਲਓ ਮਾੜਾ ਮੋਟਾ ਦੇਖੋ ਉਨੀ ਇੱਕੀ ਦਾ ਹੋ ਜਾਂਦਾ।
ਹੂੰ। ਤੇ ਲਖਵਿੰਦਰ, ਜਿਵੇਂ ਹੁਣ ਬਾਈ ਅੱਜ ਦੀ ਤਰੀਕ, ਮਤਲਬ ਕੋਈ ਅੱਜ ਆਰਡਰ ਦਿੰਦਾ, ਕਿੰਨੇ ਕੁ ਦਿਨ ਲੱਗ ਜਾਂਦੇ ਨੇ?
ਦੇਖੋ ਜੇ ਤਾਂ ਸਨਮੈਕੇ ਵਾਲੇ ਪੱਲੇ ਨੇ ਫਿਰ ਤਾਂ ਹਫ਼ਤੇ 'ਚ ਵੀ ਦੇ ਦੇਣੇ, ਦਸ ਦਿਨਾਂ 'ਚ ਵੀ ਦੇ ਦਿੰਦੇ ਜੀ।
ਅੱਛਾ
ਜਿਵੇਂ ਕੋਈ ਇਸਦੇ ਚਾਰ ਪੱਲੇ ਨੇ, ਚਾਹੇ ਹੁਣੀ ਲਵੇ ਖੜ ਕੇ ਬਣਵਾ ਕੇ ਲੈ ਜਾਓ, ਇਹ ਤਾਂ ਕਸਟਮਰ ਦੇ ਨਾਲ ਅੰਡਰਸਟੈਂਡਿੰਗ ਹੋ ਜਾਂਦੀ ਹੈ, ਇਹਦਾ ਕੋਈ ਬਾਹਲਾ ਵੱਡਾ ਚੱਕਰ ਨਹੀਂ ਹੈ।
ਅੱਛਾ। ਬਾਕੀ ਜਿਵੇਂ ਕਿਸੇ ਦਾ ਕੋਈ ਜ਼ਿਆਦਾ ਐਮਰਜੈਂਸੀ ਹੁੰਦੀ ਆ, ਫਿਰ ਉਹ ਦੂਜੇ ਵੀਰਾਂ ਨੂੰ ਖੜਾ ਲੈਂਦੇ ਹੋ ਹਨਾ, ਜਿਵੇਂ ਕਿਸੇ ਦਾ ਵਿਆਹ ਵਗੈਰਾ ਆ ਜਾਂਦਾ।
ਉਹ ਹੋ ਜਾਂਦਾ ਜੀ। ਹਾਂ ਹਾਂ, ਇੱਕ ਨੂੰ ਖੜਾ ਕੇ ਦੂਜੇ ਨੂੰ ਮਾਲ ਦਿੱਤਾ ਜਾਂਦਾ ਜੀ, ਇਹ ਕੋਈ ਬਾਹਲੀ ਵੱਡੀ ਗੱਲ ਤਾਂ ਹੈ ਨਹੀਂ।
ਬਿਲਕੁਲ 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 ਬਾਈ। ਤੇ ਆਪਾਂ ਇੱਕ ਵਾਰੀ ਲੋਕੇਸ਼ਨ ਦੱਸ ਦਈਏ।
ਲੋਕੇਸ਼ਨ ਦੇਖੋ ਲੌਂਗੋਵਾਲ ਦੇ ਵਿੱਚ ਹੈ ਜੀ, ਲੌਂਗੋਵਾਲ ਦੇ ਵਿੱਚ ਦੁਲਟ ਪੱਤੀ ਹੈ, ਦੁਲਟ ਪੱਤੀ ਦੇ ਨਾਲ ਸਾਹਮਣੇ ਆਪਣਾ ਮਿਸਾਲ ਵੁੱਡ ਵਰਕਸ ਦਾ ਬੋਰਡ ਲੱਗਿਆ ਹੋਇਆ, ਜਦੋਂ ਮਰਜ਼ੀ ਆ ਜਾਓ ਇੱਧਰ ਲੋਹੇ ਲੋਹੇ ਖੇੜੇ ਵਾਲੀ ਸੜਕ ਤੇ।
ਹਾਂਜੀ। ਹੂੰ। ਬਾਕੀ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦੇ ਨੇ, ਇਹ ਨੰਬਰਾਂ ਤੇ ਕਾਲ ਕਰ ਸਕਦੇ ਹੋ ਤੁਸੀਂ।
ਹਾਂ, ਬਾਕੀ ਸਾਨੂੰ ਫੋਨ ਕਰੋ ਜਦੋਂ ਮਰਜ਼ੀ, ਹਰ ਵੇਲੇ ਨੰਬਰ ਚੱਲਦੇ ਰਹਿੰਦੇ ਨੇ,
ਬਿਲਕੁਲ। ਤੇ ਇੱਥੇ ਆ ਕੇ ਬਾਈ ਕੋਈ ਲੁਕੋਅ ਨਹੀਂ ਹੈਗਾ, ਮਤਲਬ ਜੇ ਕੋਈ ਮਿਸਤਰੀ ਵਗੈਰਾ ਵੀ ਲੈ ਕੇ ਆਉਣਾ ਤੁਸੀਂ ਨਾਲ ਲਿਆ ਸਕਦੇ ਹੋ, ਕੋਈ ਪਰਖ ਕਰਨੀ ਆ ਕੋਈ ਵੀ ਹਨਾ।
ਜੋ ਮਰਜ਼ੀ ਲੈ ਆਓ ਜੀ, ਜੋ ਮਰਜ਼ੀ, ਸਾਨੂੰ ਉਹ ਚੀਜ਼ ਦਾ ਕੋਈ ਵਹਿਮ ਨਹੀਂ।
ਬਿਲਕੁਲ। ਤੇ ਬਾਕੀ ਇੱਕ ਮੇਨ ਗੱਲ ਆ ਗਈ ਕੁਆਲਿਟੀ, ਤੇ ਦੂਜਾ ਆ ਗਿਆ ਰੇਟ। ਬਾਈ ਰੇਟ ਕਿਤੋਂ ਮਰਜ਼ੀ ਪਤਾ ਕਰਕੇ ਆਓ ਹਨਾ।
ਜੇ ਆਪਾਂ ਨਾ ਕੁਆਲਿਟੀ ਵੇਚਣੀ ਹੋਵੇ ਜੀ, ਬਿਨਾਂ ਗਾਰੰਟੀ ਵਾਲਾ ਮਾਲ ਆਪਾਂ ਸੌ ਇੱਕ ਸੌ ਦਸ ਰੁਪਏ ਵੀ ਸਕੁਅਰ ਫੁੱਟ ਮਾਲ ਦੇ ਦਾਂਗੇ ਸਨਮੈਕੇ ਵਾਲਾ, ਜੇ ਗਾਰੰਟੀ ਨਾ ਦੇਣੀ ਹੋਵੇ,
ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਕੀ ਰੇਟ ਵੀ ਪਤਾ ਕਰਕੇ ਆਓ ਹਨਾ, ਕਿਤੋਂ ਮਰਜ਼ੀ ਆਓ, ਪਰ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਇੱਥੇ।
ਜਿੱਥੇ ਮਰਜ਼ੀ। ਸਾਡੇ ਵਾਲਾ ਰੇਟ ਤੁਹਾਨੂੰ ਕਿਤੇ ਮਿਲਣਾ ਹੀ ਨਹੀਂ ਜੀ, ਇਹ ਮੇਰੀ ਗਾਰੰਟੀ ਹੈ, ਮੈਨੂੰ ਪੱਕਾ ਪਤਾ, ਕਿਉਂਕਿ ਜਿਸ ਹਿਸਾਬ ਨਾਲ ਅਸੀਂ ਮਨ ਮਾਰ ਕੇ ਕੰਮ ਕਰਦੇ ਹਾਂ, ਆਪਦਾ ਸਾਰਾ ਚੇਲੇ ਵਾਲ ਕੇ ਮੇਰੇ ਕੋਲੇ ਕੰਮ ਕਰਦੇ ਨੇ, ਤੁਸੀਂ ਇਹ ਸੋਚ ਹੀ ਲਓ ਵੀ ਹਰ ਇੱਕ।
ਬਿਲਕੁਲ। ਹੂੰ। ਤੇ ਇੱਕ ਵਾਰੀ ਆਪਾਂ ਅੰਦਰ ਵਾਲੇ ਵੀ ਦਿਖਾ ਦਈਏ, ਨਾਲੇ ਗੱਲਬਾਤ ਕਰਦੇ ਚੱਲੋ।
ਹਾਂ,
ਹਾਂ, ਕੀ ਕਹਿੰਦੇ ਸੀਗੇ?
ਜਿੰਨੀ ਮੰਨ ਲਓ ਵੀ ਇੱਕ ਟੀਮ ਦੀ ਲੇਬਰ ਪੈਂਦੀ ਹੈ ਪੰਦਰਾਂ ਦਿਨਾਂ ਦੀ, ਮੈਨੂੰ ਉਨੀ ਮਹੀਨੇ ਦੀ ਪੈਂਦੀ ਹੈ, ਪੰਦਰਾਂ ਦਿਨਾਂ ਦੀ ਲੇਬਰ ਬਚ ਜਾਂਦੀ ਸਾਨੂੰ, ਕਿਉਂਕਿ ਆਪਦੇ ਮੁੰਡੇ ਟ੍ਰੇਨਡ ਬਹੁਤ ਕਰੇ ਹੋਏ ਨੇ।
ਹੂੰ। ਅੱਛਾ। ਤੇ ਆਹ ਡਿਜ਼ਾਈਨ ਵੀ ਦੇਖ ਲਓ ਬਾਈ, ਇੱਕ ਵਾਰੀ ਮਾਰ ਲਓ ਨਿਗਾਹ।
ਮੈਂ ਆਪ ਦੇਖਿਆ ਹੋਇਆ ਜੀ, ਢਾਈ ਢਾਈ ਸੌ ਰੁਪਏ ਸਕੁਅਰ ਫੁੱਟ ਮਾਲ ਵਿਕਦਾ ਇਹ, ਆਮ ਨਾਰਮਲ ਜੀ ਗੱਲ ਹੈ, ਇਹ ਵਿਕ ਜਾਂਦਾ, ਕਿਉਂਕਿ ਇਹਦੇ ਵਿੱਚ ਕੀ ਹੈ ਤੇ ਵਿੱਚ ਇਹਦੇ ਕਲਰ ਕੁਲਰ ਭਰ ਕੇ ਸੋਹਣਾ ਬਣਾ ਕੇ ਇਹਨੂੰ ਢਾਈ ਸੌ ਰੁਪਏ ਫੁੱਟ ਵਿਕ ਜਾਂਦਾ ਇਹ ਮਾਲ।
ਹੂੰ। ਠੀਕ ਹੈ ਜੀ।
ਪਰ ਆਪਾਂ ਤੁਹਾਨੂੰ ਸੋਸੇਬਾਜੀ ਤੋਂ ਬਿਨਾਂ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ, ਹਾਂ
ਤੇ ਬਾਕੀ ਆ ਗਈ ਉਹੀ ਵੱਢਣ ਵਾਲੀ ਗੱਲ ਬਾਈ, ਗ੍ਰਾਹਕ ਨਹੀਂ ਜੁੜਦਾ ਮੁੜ ਕੇ ਹਨਾ, ਲਾਈਫ ਟਾਈਮ ਨਹੀਂ ਚੱਲਦਾ ਬੰਦਾ ਉਵੇਂ।
ਇੱਕ ਸੌ ਹਾਂ ਇੱਕ ਸੌ ਪੈਂਤੀ ਦੇ ਦਾਂਗੇ ਜੀ। ਨੈਨਾ ਟੀਕ ਸ਼ੀਟ ਆ ਗਈ ਇੱਕ ਸੌ ਪੈਂਤੀ।
ਹੂੰ।
ਆਹ ਦੇਖੋ ਸਕ੍ਰੈਚਲੈਸ ਸ਼ੀਟ ਆ ਗਈ ਟੀਕ ਟੀਕ ਦੇ ਵਿੱਚ ਇੱਕ ਸੌ ਪੈਂਤੀ। ਇਹ ਸੁਪਰ ਮੈਟ ਸ਼ੀਟ ਆ ਗਈ, ਕਿੰਨਾ ਸੋਹਣਾ ਡਿਜ਼ਾਈਨ ਆ, ਕਿੰਨਾ ਸੋਹਣਾ ਕਲਰ ਹੈ, ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ।
ਬਿਲਕੁਲ ਬਿਲਕੁਲ ਬਾਈ।
ਇਹ ਆਫ ਵਾਈਟ ਆ ਗਈ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ, ਇਹ ਵੀ ਇੱਕ ਸੌ ਪੈਂਤੀ ਰੁਪਏ। ਇਹ ਕੋਬਰਾ ਸ਼ੀਟ ਆ ਗਈ, ਬਹੁਤ ਸੋਹਣਾ ਰੇਸ ਹੈ ਇਹਦੇ ਵਿੱਚ, ਸਕ੍ਰੈਚ ਲੈਸ ਹੈ, ਇਹ ਵੀ ਇੱਕ ਸੌ ਪੈਂਤੀ ਰੁਪਏ।
ਹੂੰ, ਕੀ ਬਾਤ ਹੈ।
ਸਭ ਤੋਂ ਸੋਹਣੀ ਸ਼ੀਟ ਆ ਜੀ ਅਫਰੀਕਨ ਵੈਲਨਟ ਦੀ, ਸਭ ਤੋਂ ਜ਼ਿਆਦਾ ਡਿਮਾਂਡ 'ਚ ਕਲਰ ਆ, ਤੁਹਾਨੂੰ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਮਿਲ ਜੂ ਜੀ।
ਤੇ ਜਿਹੜਾ ਆ ਪਿਆ ਬਾਈ?
ਇਹ ਪੌਲਸ ਵਾਲਾ ਗਾ, ਵਿਨੀਅਰ ਲਾ ਕੇ ਫਲੱਸ਼ ਡੋਰ ਦੇ ਉੱਤੇ ਦੋਨੇ ਪਾਸੇ ਵਿਨੀਅਰ ਲਾ ਕੇ ਇੱਕ ਸੌ ਸੱਤਰ ਰੁਪਏ। ਇਹ ਤੁਹਾਨੂੰ ਘੱਟੋ ਘੱਟ ਘੱਟੋ ਘੱਟ ਸਾਢੇ ਤਿੰਨ ਸੌ ਰੁਪਏ ਸਕੁਅਰ ਫੁੱਟ ਮਾਲ ਮਿਲੂਗਾ।
ਅੱਛਾ, ਠੀਕ ਆ ਬਾਈ। ਇੱਧਰ ਵੀ ਪਏ ਆ ਕੁਝ ਡਿਜ਼ਾਈਨ ਹਨਾ।
ਆ ਵੀ ਸਾਢੇ ਤਿੰਨ, ਇਹ ਵੀ ਟੈਕਸਚਰ ਆ ਗਿਆ ਜੀ ਸਾਢੇ ਤਿੰਨ ਸੌ ਰੁਪਏ ਸਕੁਅਰ ਫੁੱਟ ਦੇ ਵਿੱਚ, ਸਿਰਫ ਇੱਕ ਸੌ ਪੈਂਹਠ ਰੁਪਏ ਲੈ ਜਾਓ।
ਆ ਬਾਈ ਕਿੰਨਾ ਸੋਹਣਾ ਲੱਗਦਾ ਯਾਰ ਡਿਜ਼ਾਈਨ ਹਨਾ, ਕਿਆ ਬਾਤ ਹੀ ਹੈ।
ਇਹ ਡਿੱਕੋ ਪੇਂਟ ਵਾਲਾ ਜੀ ਕਲਰ। ਬਹੁਤ ਚੀਜ਼ਾਂ ਨੇ ਜੀ, ਬਹੁਤ, ਆਪਾਂ ਨਹੀਂ ਇੱਕ ਵੀਡੀਓ 'ਚ ਸਾਰੀਆਂ ਚੀਜ਼ਾਂ ਦਿਖਾ ਸਕਦੇ।
ਬਿਲਕੁਲ ਬਿਲਕੁਲ, ਇੱਕ ਵਾਰੀ ਆ ਕੇ ਵਿਜ਼ਿਟ ਕਰੋ, ਫੋਨ ਤੇ ਉਨੀ ਗੱਲਬਾਤ ਨਹੀਂ ਬਣਦੀ, ਐਡਰੈਸ ਪੁੱਛ ਲਓ ਫੋਨ ਤੇ, ਤੇ ਉਦੋਂ ਬਾਅਦ ਆ ਕੇ ਦੇਖੋ ਇੱਥੇ ਕੀ ਰੰਗ ਢੰਗ ਆ ਹਨਾ।
ਹਾਂ, ਲੌਂਗੋਵਾਲ ਆਓ ਤੁਸੀਂ, ਜ਼ਿਲ੍ਹਾ ਸੰਗਰੂਰ ਆ ਸਾਡਾ, ਲੌਂਗੋਵਾਲ ਦੇ ਵਿੱਚ ਆਓ।
ਬਿਲਕੁਲ ਬਾਈ। ਤੇ ਜੇ ਕੋਈ ਵੀਰ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ?
ਵੀਡੀਓ ਸ਼ੇਅਰ ਕਰਕੇ ਆਊਗਾ, ਵੈਸੇ ਕੋਈ ਖਾਸ ਤਾਂ ਆਪਾਂ ਦੇਖੋ ਇਹਦੇ ਵਿੱਚ ਹੈ ਨਹੀਂ ਕੱਢਣ ਪਾਉਣ ਨੂੰ, ਪਰ ਜਿੰਨੀ ਹਾਂ ਪਰ ਘੱਟ ਆ, ਪਰ ਜੇ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਉਹਨੂੰ ਜਿੰਨਾ ਕੁ ਭਾਈ ਕਦੇ ਰੁਪਈਏ ਦਾ ਮਾਨਤਾਨ ਹੋਇਆ ਜ਼ਰੂਰ ਕਰਾਂਗੇ।
ਬਿਲਕੁਲ, ਪਹਿਲਾਂ ਹੀ ਦੱਸ ਗਿਆ ਹਟਿਆ ਵੀ ਪ੍ਰੋਫਿਟ ਘੱਟ ਹੀ ਆ ਹਨਾ। ਠੀਕ ਆ, ਬਿਲਕੁਲ ਬਾਈ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਾਈ। ਨੰਬਰ ਸਕਰੀਨ ਦੇ ਉੱਤੇ ਨੇ ਤੇ ਐਡਰੈਸ ਵੀ ਲਿਖਿਆ ਪਿਆ, ਜ਼ਰੂਰ ਵਿਜ਼ਿਟ ਕਰਿਓ। ਧੰਨਵਾਦ ਬਾਈ ਸਾਰਿਆਂ ਦਾ।